ਜਾਏ।
ਇੱਕ ਇੱਕ ਅੱਖਰ।
ਥਾਪਿਆ।
ਥਾਪਿਆ।
ਨਾ।
ਨਾ।
ਜਾਏ।
ਜਾਏ।
ਕੀਤਾ।
ਕੀਤਾ।
ਨਾ।
ਨਾ।
ਹੋਏ।
ਹੋਏ।
ਆਪੇ।
ਆਪੇ।
ਆਪ।
ਆਪ।
ਨਿਰੰਜਨ।
ਨਿਰੰਜਨ।
ਸੋਏ।
ਸੋਏ।
ਜਿਨ।
ਜਿਨ।
ਸੇਵਿਆ।
ਸੇਵਿਆ।
ਤਿਨ।
ਤਿਨ।
ਪਾਇਆ।
ਪਾਇਆ।
ਮਾਨ।
ਮਾਨ।
ਨਾਨਕ।
ਨਾਨਕ।
ਗਾਵੀਐ।
ਗਾਵੀਐ।
ਗੁਣੀ।
ਗੁਣੀ।
ਨਿਧਾਨ।
ਨਿਧਾਨ।
ਗਾਵੀਐ।
ਗਾਵੀਐ।
ਸੁਣੀਐ।
ਸੁਣੀਐ।
ਮਨ।
ਮਨ।
ਰਖੀਐ।
ਰਖੀਐ।
ਭਾਉ।
ਭਾਉ।
ਦੁਖ।
ਦੁਖ।
ਪਰ।
ਪਰ।
ਪਰ ਹਰ ਇਕੱਠਾ ਪੜ੍ਹੋ।
ਪਰ ਹਰ।
ਪਰ ਹਰ।
ਪਰ ਹਰ।
ਸੁਖ।
ਸੁਖ।
ਘਰ।
ਘਰ।
ਲੈ। ਜਾਏ।
ਜਾਏ।
ਗੁਰਮੁਖ। ਨਾਦੰ। ਗੁਰਮੁਖ। ਵੇਦੰ। ਗੁਰਮੁਖ। ਰਹਿਆ। ਸਮਾਈ।
ਰੁਕ ਜਾਓ, ਰੁਕ ਜਾਓ। ਹੁਣ ਠੀਕ ਪੜ੍ਹਿਆ ਵੈਸੇ ਤੁਸੀਂ ਤਕਰੀਬਨ। ਗੁਰਮੁਖ ਵਿੱਚ ਔਂਕੜ ਲੱਗੀ ਮੰਮੇ ਨੂੰ, ਪੜ੍ਹਨੀ ਆਪਾਂ ਗੁਰਮੁਖ ਨਹੀਂ ਪੜ੍ਹਨਾ, ਗੁਰਮੁਖ। ਨਾਦੰ ਕਿਵੇਂ ਪੜ੍ਹਨਾ? ਜਿਵੇਂ ਸੈਭੰ ਪੜ੍ਹਦੇ ਆ, ਉਹਨੂੰ ਗੱਗਾ ਨਹੀਂ ਬਣਾਉਣਾ, ਨੱਕ 'ਚ ਗੰਗਾ ਬੋਲਣਾ। ਜਿਵੇਂ ਪੜ੍ਹਦੇ ਆ ਨਾ, ਅਜੂਨੀ ਸੈਭੰ, ਨੱਕ 'ਚ ਗੰਗਾ ਪੜ੍ਹਨਾ, ਗੰਗਾ ਪੜ੍ਹਨਾ, ਗੱਗਾ ਨਹੀਂ ਪੜ੍ਹਨਾ, ਸੈਭੰ। ਉਸੇ ਤਰ੍ਹਾਂ ਹੀ ਇਹ ਗੁਰਮੁਖ। ਅੱਗੋਂ ਚੱਲੋ।
ਗੁਰ ਈਸਰ।
ਕੱਲਾ ਇੱਕ ਅੱਖਰ।
ਗੁਰ।
ਗੁਰ।
ਈਸਰ।
ਈਸਰ।
ਗੁਰ।
ਗੁਰ।
ਗੋਰਖ।
ਬਰਮ।
ਬ੍ਰਹਮਾ।
ਬ੍ਰਹਮਾ।
ਇੱਕ ਮਿੰਟ ਰੁਕ ਜਾਓ। ਗੋਰਖ ਬ੍ਰਹਮਾ ਨਹੀਂ ਪੜ੍ਹਨਾ। ਕਈ ਪੜ੍ਹ ਜਾਂਦੇ ਬ੍ਰਹਮਾ ਕੋ, ਜ਼ਬਾਨੀ ਰਟਿਆ ਹੁੰਦਾ ਬ੍ਰਹਮਾ, ਬਰਮਾ।